Ludhiana ਦੇ ਰੇਲਵੇ ਸਟੇਸ਼ਨ ਦੇ ਉੱਪਰ ਇੱਕ 2 ਸਾਲਾ ਬੱਚੀ ਦੇ ਗੁੰਮ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਪ੍ਰਵਾਸੀ ਪਰਿਵਾਰ ਜੋ ਕਿ ਵੀਰਵਾਰ ਰਾਤ ludhiana ਦੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਸੀ, ਸ਼ੁੱਕਰਵਾਰ ਸਾਰਾ ਦਿਨ ਉਹ ludhiana ਦੇ ਵਿੱਚ ਰਿਹਾ। ਦੁਰਗਾ ਮਾਤਾ ਮੰਦਿਰ ਮੱਥਾ ਟੇਕ ਕੇ, ਖਾਣਾ ਖਾ ਕੇ ਜਦੋਂ ਉਹ ਵਾਪਸ ਸਟੇਸ਼ਨ ਤੇ ਆਏ ਤਾਂ ਉਹਨਾਂ ਦੀ ਬੱਚੀ ਉਹਨਾਂ ਦੇ ਨਾਲ ਨਹੀਂ ਸੀ। ਉਹ ਥੋੜੀ ਦੇਰ ਆਰਾਮ ਕਰਨ ਦੇ ਲਈ ਸਟੇਸ਼ਨ ਤੇ ਰੁਕੇ ਸਨ, ਕਿਉਂਕਿ ਸ਼ੁੱਕਰਵਾਰ ਰਾਤ ਨੂੰ ਉਹਨਾਂ ਦੀ ਟ੍ਰੇਨ ਸੀ। ਜਦੋਂ ਉਹਨਾਂ ਦੀ ਬੱਚੀ ਦੇ ਗੁੰਮ ਹੋ ਜਾਣ ਦਾ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਰੇਲਵੇ ਸਟੇਸ਼ਨ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਬੱਚੀ ਦੀ ਭਾਲ ਲਈ ਉਹ ਪਹੁੰਚਦੇ ਨੇ।
ਹੁਣੇ ਜਸਟ ਅੱਧਾ ਘੰਟਾ ਵੀ ਨਹੀਂ ਹੋਇਆ, ਇਹਨੇ ਮੁਲਾਜ਼ਮਾਂ ਨੇ ਸਾਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋਂ ਰਾਤੀ ਪਤਾ ਨਹੀਂ ਟ੍ਰੇਨ 'ਚ ਆਏ ਸੀਗੇ, ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਿਰ, ਖਾਣਾ ਖੁਣਾ ਖਾ ਕੇ ਆਏ, ਇੱਥੇ ਰੈਸਟ ਕਰਨ ਲੱਗ ਪਏ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ, 2 ਸਾਲ ਦੀ ਸੀ, ਬੱਚੇ ਨੇ ਕਿਸੇ ਨਾਲ ਖੇਡਣ ਲੱਗ ਪਈ। ਇਹ ਹੁਣ ਜਸਟ ਸਾਡੇ ਕੋਲ ਆਏ, ਦੇਖਦੇ ਪਤਾ ਕਰਦੇ ਵੀ ਕਿੱਦਾਂ ਮਾਮਲਾ ਕੀ ਹੈ, ਸੀਸੀ ਫੁਟੇਜ ਕੈਂਪ ਚੈੱਕ ਕਰਦੇ ਹਾਂ, CWC ਵਾਲਾ ਨੂੰ ਪਤਾ ਕਰਦੇ ਹਾਂ, ਦੇਖਦੇ ਅੱਗੇ ਇਹਨਾਂ ਤੋਂ।
ਉੱਧਰ ਜਿਹੜੇ ਯਾਤਰੀ ਨੇ ਉਹਨਾਂ ਨੂੰ ਕੀ ਅਪੀਲ ਹੈ ਕਿ ਪਲੇਟਫਾਰਮਾਂ ਤੇ ਰੈਸਟ ਕਰਨ ਰੁਕ ਜਾਂਦੇ ਆ?
ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ। ਇੱਕ ਇਹ ਸਟੇਸ਼ਨ ਕੋਈ ਇੱਕ ਸਰਾਏ ਤਾਂ ਹੈ ਨਹੀਂ ਉਹ ਜੀ, ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ। ਜੇ ਇਸ ਤਰ੍ਹਾਂ ਹੀ ਆਪਾਂ ਸਟੇਸ਼ਨਾਂ ਤੇ ਗਾਹ ਪਾਉਂਦੇ ਰਹੇ ਤਾਂ ਫਿਰ ਆਮ ਪਬਲਿਕ ਦੇ ਜਿਹੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਲਈ ਪ੍ਰੋਬਲਮ ਖੜੀ ਹੋ ਜਾਏਗੀ। ਅਸੀਂ ਆਮ ਅਵੇਅਰ 2-3 ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਸਿਰਫ ਸਟੇਸ਼ਨ ਤੇ ਉਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ, ਨਾ ਕਿ ਰੈਸਟ ਕਰੋ। ਇੱਥੇ ਆਮ ਕਈ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਲੱਗ ਪੈਂਦੇ ਆ।
ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਅਕਸਰ ਕੁਝ ਪ੍ਰਵਾਸੀ ludhiana ਦੇ ਵਿੱਚ ਸਟੇਸ਼ਨ ਤੇ ਕਈ ਦਿਨ ਰਹਿਣ ਲੱਗ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਸਟੇਸ਼ਨ ਸਿਰਫ ਯਾਤਰਾ ਲਈ ਹੁੰਦਾ ਹੈ, ਜੇਕਰ ਇਸ ਤਰ੍ਹਾਂ ਲੋਕ ਇੱਥੇ ਆ ਕੇ ਵਸੇਬਾ ਕਰਨਗੇ ਤਾਂ ਸਾਰਿਆਂ ਨੂੰ ਪਰੇਸ਼ਾਨੀ ਹੋਵੇਗੀ। ਪੁਲਿਸ ਨੇ ਉਸ ਦੇ ਨਾਲ ਬੱਚੀ ਨੂੰ ਲੱਭਣ ਦਾ ਵਿਸ਼ਵਾਸ ਜਤਾਇਆ ਹੈ। ludhiana ਤੋਂ ਮਨੀ ਦੀ ਰਿਪੋਰਟ, jagbani ਟੀਵੀ। ludhiana ਦੇ ਰੇਲਵੇ ਸਟੇਸ਼ਨ ਦੇ ਉੱਪਰ ਇੱਕ 2 ਸਾਲਾ ਬੱਚੀ ਦੇ ਗੁੰਮ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਪ੍ਰਵਾਸੀ ਪਰਿਵਾਰ ਜੋ ਕਿ ਵੀਰਵਾਰ ਰਾਤ ludhiana ਦੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਸੀ, ਸ਼ੁੱਕਰਵਾਰ ਸਾਰਾ ਦਿਨ ਉਹ ludhiana ਦੇ ਵਿੱਚ ਰਿਹਾ। ਦੁਰਗਾ ਮਾਤਾ ਮੰਦਿਰ ਮੱਥਾ ਟੇਕ ਕੇ, ਖਾਣਾ ਖਾ ਕੇ ਜਦੋਂ ਉਹ ਵਾਪਸ ਸਟੇਸ਼ਨ ਤੇ ਆਏ ਤਾਂ ਉਹਨਾਂ ਦੀ ਬੱਚੀ ਉਹਨਾਂ ਦੇ ਨਾਲ ਨਹੀਂ ਸੀ। ਉਹ ਥੋੜੀ ਦੇਰ ਆਰਾਮ ਕਰਨ ਦੇ ਲਈ ਸਟੇਸ਼ਨ ਤੇ ਰੁਕੇ ਸਨ, ਕਿਉਂਕਿ ਸ਼ੁੱਕਰਵਾਰ ਰਾਤ ਨੂੰ ਉਹਨਾਂ ਦੀ ਟ੍ਰੇਨ ਸੀ। ਜਦੋਂ ਉਹਨਾਂ ਦੀ ਬੱਚੀ ਦੇ ਗੁੰਮ ਹੋ ਜਾਣ ਦਾ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਰੇਲਵੇ ਸਟੇਸ਼ਨ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਬੱਚੀ ਦੀ ਭਾਲ ਲਈ ਉਹ ਪਹੁੰਚਦੇ ਨੇ।
ਹੁਣੇ ਜਸਟ ਅੱਧਾ ਘੰਟਾ ਵੀ ਨਹੀਂ ਹੋਇਆ, ਇਹਨੇ ਮੁਲਾਜ਼ਮਾਂ ਨੇ ਸਾਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋਂ ਰਾਤੀ ਪਤਾ ਨਹੀਂ ਟ੍ਰੇਨ 'ਚ ਆਏ ਸੀਗੇ, ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਿਰ, ਖਾਣਾ ਖੁਣਾ ਖਾ ਕੇ ਆਏ, ਇੱਥੇ ਰੈਸਟ ਕਰਨ ਲੱਗ ਪਏ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ, 2 ਸਾਲ ਦੀ ਸੀ, ਬੱਚੇ ਨੇ ਕਿਸੇ ਨਾਲ ਖੇਡਣ ਲੱਗ ਪਈ। ਇਹ ਹੁਣ ਜਸਟ ਸਾਡੇ ਕੋਲ ਆਏ, ਦੇਖਦੇ ਪਤਾ ਕਰਦੇ ਵੀ ਕਿੱਦਾਂ ਮਾਮਲਾ ਕੀ ਹੈ, ਸੀਸੀ ਫੁਟੇਜ ਕੈਂਪ ਚੈੱਕ ਕਰਦੇ ਹਾਂ, CWC ਵਾਲਾ ਨੂੰ ਪਤਾ ਕਰਦੇ ਆ ਦੇਖਦੇ ਕਿ ਇਹਨਾਂ ਤੋਂ।
ਉੱਧਰ ਜਿਹੜੇ ਯਾਤਰੀ ਨੇ, ਇਹਨਾਂ ਨੂੰ ਕੀ ਅਪੀਲ ਹੈ ਕਿ ਪਲੇਟਫਾਰਮਾਂ ਤੇ ਰੈਸਟ ਕਰਨ ਰੁਕ ਜਾਂਦੇ ਆ?
ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ। ਇੱਕ ਸਟੇਸ਼ਨ ਕੋਈ ਇੱਕ ਸਰਾਏ ਤਾਂ ਹੈ ਨਹੀਂ ਉਹ ਜੀ, ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ। ਜੇ ਇਸ ਤਰ੍ਹਾਂ ਹੀ ਆਪਾਂ ਸਟੇਸ਼ਨਾਂ ਤੇ ਗਾਹ ਪਾਉਂਦੇ ਰਹੇ ਤਾਂ ਫਿਰ ਆਮ ਪਬਲਿਕ ਦੇ ਜਿਹੜੇ ਨਾਰਮਲ ਯਾਤਰਾ ਕਰਨ ਵਾਲੇ, ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ। ਅਸੀਂ ਆਮ ਅਵੇਅਰ ਦੋ ਤਿੰਨ ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਸਿਰਫ ਸਟੇਸ਼ਨ ਤੇ ਉਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ, ਨਾ ਕਿ ਰੈਸਟ ਕਰੋ। ਇੱਥੇ ਆਮ ਕਈ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਲੱਗ ਪੈਂਦੇ ਆ।
ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਅਕਸਰ ਕੁਝ ਪ੍ਰਵਾਸੀ ludhiana ਦੇ ਵਿੱਚ ਸਟੇਸ਼ਨ ਤੇ ਕਈ ਦਿਨ ਰਹਿਣ ਲੱਗ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਸਟੇਸ਼ਨ ਸਿਰਫ ਯਾਤਰਾ ਲਈ ਹੁੰਦਾ ਹੈ, ਜੇਕਰ ਇਸ ਤਰ੍ਹਾਂ ਲੋਕ ਇੱਥੇ ਆ ਕੇ ਵਸੇਬਾ ਕਰਨਗੇ ਤਾਂ ਸਾਰਿਆਂ ਨੂੰ ਪਰੇਸ਼ਾਨੀ ਹੋਵੇਗੀ। ਪੁਲਿਸ ਨੇ ਉਸ ਦੇ ਨਾਲ ਬੱਚੀ ਨੂੰ ਲੱਭਣ ਦਾ ਵਿਸ਼ਵਾਸ ਜਤਾਇਆ ਹੈ। ludhiana ਤੋਂ ਮਨੀ ਦੀ ਰਿਪੋਰਟ, jagbani ਟੀਵੀ।